ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਟੋਟਲ ਸਟੇਟ ਵੈਬ ਟੀਵੀ, ਮੈਂ ਹਾਂ ਗਿਆਨ ਸਿੰਘ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਲ- ਵਿਧਾਨ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ, ਹਰੇਕ ਪਾਰਟੀ ਦੇ ਉਮੀਦਵਾਰ ਆਪੋ ਆਪਣੀਆਂ ਤਿਆਰੀਆਂ ਕਰ ਚੁੱਕੇ ਆ। ਇਸੇ ਸਿਲਸਿਲੇ ਦੇ ਵਿੱਚ ਸਾਡੇ ਨਾਲ ਆ ਪ੍ਰੋਫੈਸਰ ਸਰਦਾਰ ਰਵਿੰਦਰ ਸਿੰਘ ਬਲਿਆਲਾ, ਜੋ ਕਿ ਹਰਿਆਣਾ ਅਨੁਸੂਚਿਤ ਸੈੱਲ ਦੇ ਚੇਅਰਮੈਨ ਹੈ ਬੀਜੇਪੀ ਪਾਰਟੀ ਦੀ ਤਰਫ ਤੋਂ, ਤੇ ਉਹਨਾਂ ਨੇ ਹੁਣ ਆਪਣਾ ਉਮੀ- ਉਮੀਦਵਾਰ ਤੌਰ ਤੇ ਦਾਅਵੇਦਾਰੀ ਜਤਾਈ ਹੈ ਬੀਜੇਪੀ ਪਾਰਟੀ ਤੋਂ ਤਰਫ ਤੋਂ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਜੇ ਪ੍ਰੋਫੈਸਰ ਸਾਹਿਬ, ਸਾਡੇ ਚੈਨਲ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਸਰਦਾਰ ਗਿਆਨ ਸਿੰਘ ਜੀ, ਤੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਵਿਧਾਨ ਸਭਾ ਚੋਣਾਂ ਦਾ ਜਿਵੇਂ ਬ- ਬਿਗਲ ਵੱਜ ਚੁੱਕਿਆ ਆ ਤੇ ਤੁਸੀਂ ਵੀ ਪਿੰਡਾਂ ਦੇ ਵਿੱਚ ਤਿਆਰੀਆਂ ਖਿੱਚੀਆਂ ਹੋਈਆਂ ਪੂਰੀਆਂ, ਪਿੰਡਾਂ ਦੇ ਵਿੱਚ ਜਾ ਰਹੇ ਹੋ, ਤੇ ਕੀ ਲੱਗਦਾ, ਕੀ ਮਾਹੌਲ ਆ?
ਬਹੁਤ ਅੱਛਾ ਮਾਹੌਲ ਹੈ। ਜਦੋਂ ਮੈਂ ਪਿੰਡਾਂ ਦੇ ਵਿੱਚ ਜਾਂਦਾ ਹੈ ਤੇ ਲੋਕ ਬਹੁਤ ਵਧੀਆ ਰਿਸਪਾਂਸ ਦੇ ਰਹੇ ਹੈ, ਕਿਉਂਕਿ ਜਦੋਂ ਮੈਂ ਪਹਿਲਾਂ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਉੱਨੀ ਤੱਕ ਵਿਧਾਇਕ ਰਿਹਾ, ਮੈਂ ਲੋਕਾਂ ਨਾਲ ਬਹੁਤ ਆਤਮੀਅਤਾ ਨਾਲ, ਬਹੁਤ ਹੀ ਪ੍ਰੇਮ ਪਿਆਰ ਨਾਲ ਲੋਕਾਂ ਦੇ ਵਿੱਚ ਵਿਚਰਿਆ ਤੇ ਉਹ ਪ੍ਰੇਮ ਪਿਆਰ ਅੱਜ ਲੋਕਾਂ ਦਾ ਮਿਲ ਰਿਹਾ ਹੈ। ਬਹੁਤ ਅੱਛਾ ਲੱਗ ਰਿਹਾ ਲੋਕਾਂ ਦੇ ਵਿੱਚ ਜਾ ਕੇ। ਕਿਸੇ ਤਰ੍ਹਾਂ ਦਾ ਕੋਈ ਵਿਰੋਧ ਨਹੀਂ, ਬਲਕਿ ਲੋਕ ਸਤਿਕਾਰ ਕਰਦੇ ਆ ਤੇ ਇਹ ਕਹਿੰਦੇ ਆ ਕਿ ਜੀ ਜੇ ਤੁਹਾਨੂੰ ਟਿਕਟ ਮਿਲਦੀ ਹੈ ਤਾਂ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਵਿਧਾਇਕ ਜੀ, ਤੁਸੀਂ ਪਹਿਲਾਂ ਇਸੇ ਵਿ- ਵਿਧਾਨ ਸਭਾ ਖੇਤਰ ਤੋਂ ਐਮਐਲਏ ਰਹਿ ਚੁੱਕੇ ਹੋ, ਇੰਡੀਅਨ ਨੈਸ਼ਨਲ ਲੋਕਦਲ ਪਾਰਟੀ ਦੇ ਤੁਸੀਂ ਵਿਧਾਇਕ ਸੀ, ਤੇ ਉਸ ਸਮੇਂ ਦੀ ਗੱਲ ਕਰੀਏ ਤਾਂ ਤੁਸੀਂ ਵਿਧਾਇਕ ਹੋਣ ਦੇ ਨਾਤੇ ਦੇ ਹਲਕੇ ਦੇ ਵਿੱਚ ਕੀ ਵਿਕਾ- ਵਿਕਾਸ ਕਰਵਾਏ ਸੀ?
ਉਸ ਸਮੇਂ ਇੱਕ ਤਾਂ ਸਭ ਤੋਂ ਜਿਹੜਾ ਮੈਂ ਮੇਨ ਫੋਕਸ ਕੀਤਾ ਕਿ ਹੈਪੇਟਾਈਟਸ ਸੀ ਰਤੀਆ ਖੇਤਰ ਦੇ ਵਿੱਚ ਬਹੁਤ ਜ਼ਿਆਦਾ ਫੈਲਿਆ ਹੋਇਆ ਸੀ। ਮੈਂ ਲਗਾਤਾਰ ਵਿਧਾਨ ਸਭਾ ਦੇ ਸੱਤਰਾਂ ਦੇ ਵਿੱਚ ਹੈਪੇਟਾਈਟਸ ਸੀ ਦੀ ਬਿਮਾਰੀ ਦੇ ਖਿਲਾਫ ਆਵਾਜ਼ ਚੁੱਕਣ ਦਾ ਕੰਮ ਕੀਤਾ ਤੇ ਮੈਂ ਧੰਨਵਾਦ ਕਰਦਾ ਹਾਂ ਉਸ ਸਮੇਂ ਦੇ ਮੁੱਖ ਮੰਤਰੀ ਮਾਨਯੋਗ ਸ਼੍ਰੀ ਮਨੋਹਰ ਲਾਲ ਜੀ ਦਾ ਕਿ ਉਹਨਾਂ ਨੇ ਇਸ ਦਾ ਸੰਗਿਆਨ ਲਿਆ ਤੇ ਰਤੀਆ ਸ਼ਹਿਰ ਦੇ ਅੰਦਰ ਹੀ ਹੈਪੇਟਾਈਟਸ ਸੀ ਦੀਆਂ ਦਵਾਈਆਂ ਉਪਲਬਧ ਕਰਾਉਣ ਦਾ ਕੰਮ ਕੀਤਾ ਤੇ ਅੱਜ ਇਹ ਬਿਮਾਰੀ ਰਤੀਆ ਦੇ ਵਿੱਚ ਲਗਭਗ ਨਦਾਰਦ ਹੋ ਚੁੱਕੀ ਹੈ। ਇਸੇ ਤਰ੍ਹਾਂ ਹੀ ਰਤੀਆ ਤੋਂ ਭੂਨਾ ਰੋਡ ਦੇ ਉੱਤੇ ਮੁਨਸ਼ੀਵਾਲਾ ਪਿੰਡ ਦੇ ਕੋਲੇ ਇੱਕ ਪੁਲ ਹੈ, ਦੋ ਨਹਿਰਾਂ ਜਾ ਰਹੀਆਂ, ਉੱਥੇ ਬੜੇ ਹਾਦਸੇ ਹੁੰਦੇ ਸੀ ਤੇ ਮੈਂ ਵਿਧਾਨ ਸਭਾ ਦੇ ਵਿੱਚ ਆਵਾਜ਼ ਚੁੱਕੀ ਕਿ ਦੇਖੋ ਜੀ, ਲਗਾਤਾਰ ਇੱਥੇ ਹਾਦਸੇ ਹੋ ਰਹੇ ਹੈ, ਤੇ ਉਹਨਾਂ ਦਿਨਾਂ ਦੇ ਵਿੱਚ ਹੀ ਕੁਛ ਨੌਜਵਾਨਾਂ ਦੀ ਉੱਥੇ ਮੌਤ ਵੀ ਹੋਈ ਸੀ। ਤੇ ਮੈਂ ਜਦੋਂ ਵਿਧਾਨ ਸਭਾ ਦੇ ਗੱਲ ਗੱਲ ਚੁੱਕੀ ਤੇ ਉਸ ਸਮੇਂ ਦੇ ਮਾਨਯੋਗ ਮੁੱਖ ਮੰਤਰੀ ਮਾਨਨੀ ਮਨੋਹਰ ਲਾਲ ਜੀ ਨੇ ਉਸ ਗੱਲ ਦਾ ਵੀ ਸੰਗਿਆਨ ਲਿਆ ਤੇ ਇੱਥੇ ਪੁਲ ਮਨਜ਼ੂਰ ਕੀਤਾ ਤੇ ਅੱਜ ਉੱਥੇ ਪੁਲ ਬਣਿਆ ਹੋਇਆ ਹੈ। ਲੇਕਿਨ ਉਸ ਤੋਂ ਬਾਅਦ ਮੈਨੂੰ ਲੱਗ ਰਿਹਾ ਕਿ ਉਹ ਕੋਈ ਨਾ ਕੋਈ ਅਜੇ ਕੋਈ ਤਕਨੀਕੀ ਅੜਚਣ ਕਰਕੇ ਅਜੇ ਉਹ ਚਾਲੂ ਨਹੀਂ ਹੋਇਆ, ਲੇਕਿਨ ਉਹ ਹੋ ਜਾਣਾ ਚਾਹੀਦਾ ਸੀ, ਲੇਕਿਨ ਉਹ ਮਨਜ਼ੂਰ ਹੋ ਕੇ ਉਸ ਦਾ ਢਾਂਚਾ ਬਣਿਆ ਹੋਇਆ ਹੈ। ਇਸੇ ਤਰ੍ਹਾਂ ਹੀ ਮੈਂ ਇੱਕ ਰਤੀਆ ਤੋਂ ਲੈ ਕੇ ਪਿਲਸ਼ੀਆਂ ਤੱਕ, ਯਾਨੀ ਰਾਦਰ ਰਤਨਗੜ੍ਹ ਤੋਂ ਪਿਲਸ਼ੀਆਂ ਕਹਿ ਸਕਦੇ ਹਾਂ, ਰੋਡ ਬਹੁਤ ਜ਼ਿਆਦਾ ਖਰਾਬ ਸੀਗੀ। ਉਸ ਤੋਂ ਪਹਿਲਾਂ ਸਾਡੇ ਉਸ ਏਰੀਏ ਦੇ ਵਿੱਚ ਐਮ ਪੀ ਵੀ ਰਹੇ ਸੀ, ਬਹੁਤ ਰੋਡ ਦੇ ਉੱਤੇ ਖੱਡੇ ਸੀ ਅਤੇ ਮੈਂ ਬਣਦੇ ਹੀ ਉਸ ਰੋਡ ਨੂੰ ਬਣਾਉਣ ਦਾ ਕੰਮ ਕੀਤਾ ਅਤੇ ਉਹ ਰੋਡ ਉਸ ਸਮੇਂ ਇੰਨੀ ਵਧੀਆ ਬਣੀ ਸੀ ਕਿ ਅੱਜ ਵੀ ਉਹ ਰੋਡ ਬਹੁਤ ਅੱਛੀ ਕੰਡੀਸ਼ਨ 'ਚ ਹੈ। ਇਸੇ ਤਰ੍ਹਾਂ ਕਮਾਣਾ ਤੋਂ ਇੱਧਰ ਜਾਖਲ ਵੱਲ ਨੂੰ ਬਾਦਲਗੜ੍ਹ ਤੱਕ, ਬੱਬਨਪੁਰ ਤੱਕ ਇੱਕ ਰੋਡ ਬਣਾਉਣ ਦਾ ਕੰਮ ਕੀਤਾ ਅਤੇ ਹੋਰ ਵੀ ਕਈ ਸਾਰੀਆਂ ਸੜਕਾਂ ਪਿੰਡਾਂ ਦੀਆਂ ਅਤੇ ਕਈ ਕਈ ਤਰ੍ਹਾਂ ਦੇ ਵਿਕਾਸ ਦੇ ਕਾਰਿਆ ਕਰਾਉਣ ਦਾ ਕੰਮ ਕੀਤਾ। ਬਹੁਤ ਲੰਮਾ ਹੀ ਉਹ ਲਿਸਟ ਹੈ। ਮੈਂ ਤਾਂ ਇਹ ਕਹੂੰਗਾ ਕਿ ਆਮ ਲੋਕਾਂ ਨਾਲ ਜੁੜ ਕੇ ਉਹਨਾਂ ਦੀ ਸਹਿਮਤੀ ਨਾਲ ਜਿਸ ਤਰ੍ਹਾਂ ਦੀਆਂ ਵੀ ਉਹਨਾਂ ਨੇ ਮੰਗਾਂ ਕੀਤੀਆਂ, ਉਹਨਾਂ ਨੂੰ ਵਿਧਾਨ ਸਭਾ 'ਚ ਉਠਾ ਕੇ ਅਤੇ ਮੈਂ ਉਹਨਾਂ ਦੇ ਕੰਮ ਕਰਵਾਉਣ ਦਾ ਕੰਮ ਕੀਤਾ।
ਚੇਅਰਮੈਨ ਸਾਹਿਬ, ਜੇ ਆਪਾਂ ਗੱਲ ਕਰੀਏ ਦੋ ਹਜ਼ਾਰ ਚੌਵੀ ਦੇ ਵਿਧਾਨ ਸਭਾ ਦੇ ਮੁੱਦਿਆਂ ਦੇ ਉੱਤੇ, ਤੇ ਸਰਦਾਰ ਰਵਿੰਦਰ ਸਿੰਘ ਬਲਿਆਲਾ ਜੀ ਦੇ ਕੀ ਮੁੱਦੇ ਰਹਿਣਗੇ?
ਅੱਜ ਦੇ ਜੋ ਜਵਲੰਤ ਮੁੱਦੇ ਹੈ, ਇੱਕ ਤਾਂ ਉਹੀ ਉਸੇ ਤਰ੍ਹਾਂ ਹੀ ਹੈ, ਘੱਗਰ ਨਦੀ ਦੇ ਵਿੱਚ ਦੂਸ਼ਿਤ ਪਾਣੀ ਪੰਜਾਬ ਵਾਲੀ ਸਾਈਡ ਤੋਂ ਆ ਰਿਹਾ ਹੈ। ਅੱਜ ਇੱਕ ਨਵੀਂ ਬਿਮਾਰੀ ਖੜ੍ਹੀ ਹੋ ਗਈ ਹੈ ਕਿ ਰਤੀਆ ਖੇਤਰ ਦੇ ਵਿੱਚ ਕੈਂਸਰ ਦਾ ਪ੍ਰਕੋਪ ਕਾਫੀ ਵੱਧ ਰਿਹਾ ਹੈ ਅਤੇ ਮੈਂ ਜ਼ਰੂਰ ਮਹਿਸੂਸ ਕਰਦਾ ਹਾਂ ਕਿ ਜੇ ਮੈਨੂੰ ਵਿਧਾਨ ਸਭਾ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਅਤੇ ਲਗਾਤਾਰ ਉੱਥੇ ਸੱਤਰ ਦੇ ਵਿੱਚ ਇਹ ਮੰਗ ਚੱਕ ਕੇ ਅਤੇ ਕੋਸ਼ਿਸ਼ ਕੀਤੀ ਜਾਊਗੀ ਕਿ ਇਸ ਬਿਮਾਰੀ ਤੋਂ ਹਲਕੇ ਦੇ ਲੋਕਾਂ ਨੂੰ ਨਿਜਾਤ ਦਿਵਾਇਆ ਜਾਏ। ਇੱਕ ਫਤਿਹਾਬਾਦ ਟੋਹਾਣਾ ਰੋਡ ਰੋਡ ਦੇ ਉੱਤੇ ਬਾਈਪਾਸ ਬਣਾਉਣ ਦੀ ਜ਼ਰੂਰਤ ਹੈ, ਕਿਉਂਕਿ ਜਦੋਂ ਟਰੈਫਿਕ ਸ਼ਹਿਰ ਦੇ ਵਿੱਚੋਂ ਦੀ ਲੰਘਦਾ ਤਾਂ ਸ਼ਹਿਰ ਦੇ ਵਿੱਚ ਕਾਫੀ ਜ਼ਿਆਦਾ ਜਾਮ ਦੀ ਸਥਿਤੀ ਬਣ ਜਾਂਦੀ ਹੈ। ਇਸੇ ਤਰ੍ਹਾਂ ਹੀ ਯੁਵਾਵਾਂ ਵਾਸਤੇ ਵੀ ਮੈਂ ਮੇਰੇ ਦਿਮਾਗ ਦੇ ਵਿੱਚ ਹੈ ਕਿ ਕੋਈ ਨਾ ਕੋਈ ਇੰਡਸਟਰੀ ਖੋਲ੍ਹੀ ਜਾਵੇ ਕਿ ਜਦੋਂ ਯੁਵਾ ਪੜ੍ਹ ਲਿਖ ਕੇ ਆਪਣਾ ਰੁਜ਼ਗਾਰ ਉਹ ਹੈ ਬੜੇ ਅੱਛੇ ਤਰੀਕੇ ਨਾਲ ਲੈ ਸਕਣ। ਅਤੇ ਇੰਡੀ ਇਸ ਏਰੀਆ ਹੈ ਜਿਹੜਾ ਰਤੀਆ ਏਰੀਆ ਹੈ, ਇਹ ਐਗਰੀਕਲਚਰ ਬੇਸਡ ਏਰੀਆ ਅਤੇ ਇੱਥੇ ਫੂਡ ਪ੍ਰੋਸੈਸਿੰਗ ਇੰਡਸਟਰੀ ਬਹੁਤ ਵਧੀਆ ਤਰੀਕੇ ਨਾਲ ਚੱਲ ਸਕਦੀ ਹੈ।
ਜੇ ਸਿੰਘ ਸਾਹਿਬ, ਆਪਾਂ ਦੇਖੀਏ ਇਸ ਬੀਜੇਪੀ ਪਾਰਟੀ ਦੀ ਤਰਫ ਵਿੱਚ ਕਈ ਵੀ ਉਮੀਦਵਾਰਾਂ ਨੇ ਦਾਅਵੇਦਾਰੀ ਜਤਾਈ ਹੋਈ ਆ, ਤੇ ਤੈਨੂੰ ਲੱਗਦਾ ਨਹੀਂ ਵੀ ਬਾਹਰੀ ਉਮੀਦਵਾਰ ਨੂੰ ਉਤਾਰਨ ਦੀ ਬਜਾਏ ਇੱਥੇ ਲੋਕਲ ਦਾ ਉਮੀਦਵਾਰ ਪਾਰਟੀ ਨੂੰ ਉਤਾਰਨਾ ਚਾਹੀਦਾ ਹੈ?
ਦੇਖੋ, ਇਹਨਾਂ ਚੀਜ਼ਾਂ 'ਤੇ ਸਾਰਾ ਪਾਰਟੀ ਸ਼ਿਸ਼ ਨੇਤਰਿਤਵ ਹੈ, ਉਹ ਧਿਆਨ ਦਿੰਦਾ ਜ਼ਰੂਰ, ਉਹ ਜੋ ਵੀ ਉਹਨਾਂ ਨੂੰ ਬੈਸਟ ਕੈਂਡੀਡੇਟ ਲੱਗਦਾ ਹੈ, ਕਿਉਂਕਿ ਅਲਟੀਮੇਟਲੀ ਪਾਰਟੀ ਦਾ ਇੱਕ ਮਕਸਦ ਹੁੰਦਾ ਹੈ ਕਿ ਸੀਟ ਜਿੱਤੀ ਜਾਵੇ ਅਤੇ ਹਰਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇ। ਇਹਨਾਂ ਸਾਰੀਆਂ ਚੀਜ਼ਾਂ 'ਤੇ ਵਿਚਾਰ ਕਰਦੇ ਹੈ ਉਹ। ਲੋਕਲ ਸੈਂਟੀਮੈਂਟਸ ਹੈ, ਸ਼ੀਰਸ਼ ਨੇਤਰਿਤਵ ਉਹਨਾਂ ਦਾ ਵੀ ਧਿਆਨ ਰੱਖਦਾ ਹੈ। ਕੈਂਡੀਡੇਟਸ ਹੈ ਜਿਹੜੇ, ਚਾਹਵਾਨ ਹੈ ਜਿਹੜੇ, ਉਹਨਾਂ ਦਾ ਕਿਸ ਤਰ੍ਹਾਂ ਦੀ ਸਟੈਂਡਿੰਗ ਹੈ, ਉਹਨਾਂ ਦਾ ਕਿਸ ਤਰ੍ਹਾਂ ਦਾ ਰੁਤਬਾ ਹੈ, ਉਹਨਾਂ ਦੀ ਪਬਲਿਕ ਇਮੇਜ ਕੀ ਹੈ, ਜਾਂ ਉਹ ਪਹਿਲਾਂ ਜਨ ਪ੍ਰਤੀਨਿਧੀ ਰਹੇ ਹੈ ਤਾਂ ਉਹਨਾਂ ਦਾ ਕਾਰ ਵਿਹਾਰ ਕਿਸ ਤਰ੍ਹਾਂ ਦਾ ਰਿਹਾ ਹੈ, ਉਹ ਸਾਰੀਆਂ ਚੀਜ਼ਾਂ ਦਾ ਧਿਆਨ ਕਰਦੇ ਹੈ। ਲੇਕਿਨ ਜਦੋਂ ਉਹਨਾਂ ਨੇ ਸਾਰੀਆਂ ਚੀਜ਼ਾਂ 'ਤੇ ਵਿਚਾਰ ਕਰਕੇ ਜਦੋਂ ਉਹਨਾਂ ਨੇ ਜੋ ਵੀ ਕੈਂਡੀਡੇਟ ਦੇਤਾ, ਜਿਹਨੂੰ ਵੀ ਕਮਲ ਦਾ ਫੁੱਲ ਦੇਤਾ, ਮੇਰੇ ਖਿਆਲ ਉਸ ਤੋਂ ਬਾਅਦ ਸ਼ੀਰਸ਼ ਨੇਤ੍ਰਿਤਵ 'ਤੇ ਕਿਸੇ ਤਰ੍ਹਾਂ ਦਾ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ। ਜੋ ਵੀ ਉਹ ਫੈਸਲਾ ਲੈ- ਲੈਂਦੇ ਆ, ਉਹ ਫੈਸਲਾ ਅੱਛਾ ਹੁੰਦਾ ਹੈ ਤੇ ਸਭ ਨੂੰ ਉਸ ਫੈਸਲੇ ਨੂੰ ਮੰਨਣਾ ਚਾਹੀਦਾ।
ਜੇ ਆਪਾਂ ਪ੍ਰੋਫੈਸਰ ਸਾਹਿਬ ਗੱਲ ਕਰੀਏ ਪਿੱਛੇ ਕਿਸਾਨੀ ਸੰਘਰਸ਼ ਦੀ, ਕਿਉਂਕਿ ਸਿੱਖ ਕਮਿਊਨਿਟੀ ਲਗਭਗ ਬੀਜੇਪੀ ਦੇ ਵਿਰੁੱਧ ਰਹੀ ਆ, ਜੇ ਤੁਹਾਨੂੰ ਟਿਕਟ ਦੇ ਕੇ ਬੀਜੇਪੀ ਨਵਾਜ਼ ਦਿੰਦੀ ਆ ਤੇ ਤੁਹਾਨੂੰ ਲੱਗਦਾ ਨਹੀਂ ਵੀ ਸਿੱਖ ਕਮਿਊਨਿਟੀ ਤੁਹਾਡਾ ਵਿਰੋਧ ਕਰੇਗੀ?
ਬਿਲਕੁਲ ਵੀ ਨਹੀਂ ਜੀ। ਮੈਂ ਲਗਾਤਾਰ ਰਤੀਆ ਖੇਤਰ ਦੇ ਪਿੰਡਾਂ ਦੇ ਵਿੱਚ ਜਾ ਰਿਹਾ, ਬਲਕਿ ਮੈਨੂੰ ਤਾਂ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ, ਕਿਉਂਕਿ ਮੇਰੇ ਉਹਨਾਂ ਨਾਲ ਬਹੁਤ ਅੱਛੇ ਰਿਲੇਸ਼ਨ ਹੈ। ਜਦੋਂ ਦਾ ਮੈਂ ਰਾਜਨੀਤੀ ਦੇ ਵਿੱਚ ਹੈ, ਲਗਭਗ ਚੌਵੀ ਪੱਚੀ ਸਾਲ ਹੋ ਗਏ, ਮੈਂ ਉਹਨਾਂ ਦੇ ਹਰ ਦੁੱਖ ਸੁੱਖ ਦੇ ਵਿੱਚ ਜਾ ਕੇ ਖੜ੍ਹਦਾ। ਮੇਰਾ ਉਹਨਾਂ ਨਾਲ ਇੱਕ ਨਿੱਜੀ ਸੰਬੰਧ ਸਥਾਪਿਤ ਹੋ ਚੁੱਕਿਆ ਅਤੇ ਹੁਣ ਵੀ ਮੈਂ ਅੱਜ ਬੇਸ਼ੱਕ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ ਦੇ ਰੂਪ ਦੇ ਵਿੱਚ ਜਾਂਦਾ, ਅੱਜ ਤੱਕ ਮੇਰਾ ਕਿਸੇ ਨੇ ਵੀ ਕੋਈ ਵਿਰੋਧ ਨਹੀਂ ਕੀਤਾ, ਬਲਕਿ ਬਹੁਤ ਵਧੀਆ ਸਤਿਕਾਰ ਦਿੰਦੇ ਹੈ ਅਤੇ ਉਹ ਆਪ ਖੁਦ ਕਹਿ ਰਹੇ ਹੈ ਕਿ ਜੇ ਜੇ ਤੁਸੀਂ ਆਉਂਦੇ ਆ ਜੀ, ਸਾਨੂੰ ਕੋਈ ਕਿਸੇ ਤਰ੍ਹਾਂ ਦਾ ਇਤਰਾਜ਼ ਨਹੀਂ ਹੈ ਅਤੇ ਅਸੀਂ ਤੁਹਾਡਾ ਮੋਢੇ ਨਾਲ ਮੋਢਾ ਲਾ ਕੇ ਤੁਹਾਡਾ ਸਵਾਗਤ ਕਰਾਂਗੇ ਅਤੇ ਤੁਹਾਨੂੰ ਇੱਥੋਂ ਬਹੁਤ ਵੱਡਾ ਹੁੰਗਾਰਾ ਦੇ ਕੇ ਜਿਤਾਉਣ ਦਾ ਕੰਮ ਕਰਾਂਗੇ।
ਜੇ ਆਪਾਂ ਪ੍ਰੋਫੈਸਰ ਸਾਹਿਬ ਦੇਖੀਏ ਲੋਕ ਸਭਾ ਚੋਣਾਂ ਨੂੰ, ਲੋਕ ਸਭਾ ਚੋਣਾਂ ਦੇ ਵਿੱਚ ਇੱਥੋਂ ਕਾਂਗਰਸ ਦੇ ਐਮਪੀ ਨੂੰ ਬਹੁਤ ਵੱਡੀ ਬੜ੍ਹਕ ਮਿਲੀ ਸੀ, ਕਿ ਲੱਗਦਾ ਉਸ ਬੜ੍ਹਕ ਨੂੰ ਰਿਕਵਰ ਕਰ ਸਕੇਗੀ ਬੀਜੇਪੀ ਪਾਰਟੀ?
ਬਿਲਕੁਲ ਹੋ ਜਾਏਗਾ ਜੀ। ਉਸ ਸਮੇਂ ਦੇ ਜਿਹੜੇ ਹਾਲਾਤ ਸੀ, ਉਹ ਕਾਂਗਰਸ ਪਾਰਟੀ ਨੇ ਝੂਠ ਤੂਫਾਨ ਬੋਲ ਕੇ ਆਮ ਲੋਕਾਂ ਨੂੰ ਵਰਗਲਾਉਣ ਦਾ ਕੰਮ ਕੀਤਾ। ਉਹਨਾਂ ਨੇ ਕਿਹਾ ਜੀ ਇਹ ਸੰਵਿਧਾਨ ਬਦਲ ਦੇਣਗੇ। ਉਹਨਾਂ ਨੇ ਇਹ ਵੀ ਕਿਹਾ ਜੀ ਬੇਰੁਜ਼ਗਾਰੀ ਫੈਲੀ ਹੋਈ ਹੈ। ਉਹਨਾਂ ਨੇ ਇਹ ਵੀ ਕਿਹਾ ਜੀ ਦੇਸ਼ ਦੀ ਗਰੋਥ ਨਹੀਂ ਹੋ ਰਹੀ। ਲੇਕਿਨ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਠ ਪਰਸੈਂਟ ਦੀ ਰੇਟ 'ਤੇ ਜਿਹੜਾ ਭਾਰਤ ਹੈ, ਉਹ ਅੱਗੇ ਗਰੋਥ ਰੇਟ ਹੈ, ਅੱਗੇ ਵਧ ਰਿਹਾ ਹੈ। ਇਸੇ ਤਰ੍ਹਾਂ ਹੀ ਹੈ ਕਿ ਲਗਭਗ ਡੇਢ ਲੱਖ ਲੋਕਾਂ ਨੂੰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਹਰਿਆਣਾ ਦੇ ਵਿੱਚ ਰੋਜ਼ਗਾਰ ਦੇਣ ਦਾ ਕੰਮ ਕੀਤਾ ਹੈ। ਵੱਡੇ ਵੱਡੇ ਪ੍ਰੋਜੈਕਟ ਹੈ, ਵੱਡੇ ਵੱਡੇ ਹਾਈਵੇਜ਼ ਬਣ ਰਹੇ ਹੈ, ਉੱਥੇ ਇਹ ਹੈ ਕਿ ਬਹੁਤ ਲੋਕਾਂ ਨੂੰ ਜਿਹੜੀ ਰੋਜ਼ਗਾਰ ਮਿਲਣ ਦਾ ਮੌਕਾ ਮਿਲਿਆ ਹੈ। ਅਤੇ ਮੈਂ ਨਹੀਂ ਸਮਝਦਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਹੈ, ਚਾਹੇ ਕਿੰਨੀ ਵੀ ਲੀਡ ਹੋਵੇ। ਉਹ ਹਾਲਾਤ ਹੋਰ ਸੀਗੇ, ਲੇਕਿਨ ਹੁਣ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਚੱਲ ਰਿਹਾ, ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਇੱਥੋਂ ਬਹੁਤ ਵੱਡੀ ਗਿਣਤੀ ਨਾਲ ਜਿੱਤੂਗਾ।
ਸਭ ਹਰਿਆਣਾ ਦੇ ਵਿੱਚ ਚਰਚਾ ਚੱਲ ਰਹੀ ਹੈ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਸੰਜੇ ਸਿੰਘ ਦਾ ਬਿਆਨ ਆ ਚੁੱਕਿਆ ਆ ਤੇ ਰਾਹੁਲ ਗਾਂਧੀ ਦਾ ਬਿਆਨ ਆ ਚੁੱਕਿਆ ਵੀ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹੋ ਸਕਦਾ। ਤੁਹਾਨੂੰ ਲੱਗਦਾ ਨਹੀਂ ਇਹਨਾਂ ਦੋਨਾਂ ਪਾਰਟੀਆਂ ਦੇ ਇੱਕ ਹੋਣ ਤੇ ਬੀਜੇਪੀ ਪਾਰਟੀ ਨੂੰ ਕਾਫੀ ਨੁਕਸਾਨ ਵੀ ਹੋ ਸਕਦਾ ਹੈ?
ਇਸ ਤਰ੍ਹਾਂ ਜੀ, ਅੱਜ ਤੋਂ ਛੇ ਮਹੀਨੇ ਪਹਿਲੇ ਤੋਂ ਲੱਗੀ ਹੋਈ ਹੈ ਕਾਂਗਰਸ ਪਾਰਟੀ ਕਿ ਹਰਿਆਣੇ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਆਊਗੀ। ਜਿਵੇਂ ਜਿਵੇਂ ਇਲੈਕਸ਼ਨ ਨਜ਼ਦੀਕ ਆਇਆ, ਭਾਰਤੀ ਜਨਤਾ ਪਾਰਟੀ ਦਾ ਜਿਹੜਾ ਗ੍ਰਾਫ ਉਹਨਾਂ ਨੇ ਦੇਖਿਆ ਵੀ ਬਹੁਤ ਵੱਧ ਚੁੱਕਿਆ ਹੈ। ਹੁਣ ਇੱਕ ਤਰ੍ਹਾਂ ਦੀ ਉਹਨਾਂ ਨੂੰ ਇਹ ਲੱਗਦਾ ਹੈ ਵੀ ਸਾਡੀ ਸਰਕਾਰ ਤਾਂ ਬਣਨੀ ਨਹੀਂ ਹੈ, ਫਿਰ ਇੱਧਰ ਉੱਧਰ ਦੇ ਜਿਹੜੇ ਉਹ ਅਲਾਇਜ਼ ਲੱਭ ਰਹੇ ਹੈ। ਜਿਵੇਂ ਤੁਹਾਨੂੰ ਪਤਾ ਕਿ ਆਮ ਆਦਮੀ ਪਾਰਟੀ ਦੇ ਤਾਂ ਜਿਹੜੀ ਟੋਪ ਲੀਡਰਸ਼ਿਪ ਹੈ, ਭ੍ਰਸ਼ਟਾਚਾਰ ਦੇ ਆਰੋਪਾਂ ਦੇ ਵਿੱਚ ਪਹਿਲਾਂ ਹੀ ਅੰਦਰ ਹੈ। ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਜਨਾਧਾਰ ਨਹੀਂ ਹੈ। ਈਵਨ ਪੰਜਾਬ ਦੇ ਵਿੱਚ ਵੀ ਤੁਸੀਂ ਦੇਖਿਆ ਕਿ ਭਾਰਤੀ ਆਮ ਆਦਮੀ ਪਾਰਟੀ ਦਾ ਜਿਹੜਾ ਜਨਾਧਾਰ ਆ, ਉਹ ਲਗਾਤਾਰ ਖਿਸਕ ਰਿਹਾ ਹੈ। ਸਿਰਫ ਤਿੰਨ ਮਹੀਨੇ ਬਾਅਦ ਤਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਹਲਕਾ ਉਹ ਹਾਰ ਗਏ ਸੀਗੇ। ਇਸ ਕਰਕੇ ਆਮ ਆਦਮੀ ਪਾਰਟੀ ਨੇ ਵੀ ਝੂਠ ਤੂਫਾਨ ਬੁਲਾ ਬੋਲ ਕੇ ਲੋਕਾਂ ਨੂੰ ਵਰਗਲਾ ਕੇ ਸਰਕਾਰ ਬਣਾਉਣ ਦਾ ਕੰਮ ਕੀਤਾ ਸੀ। ਹੁਣ ਲੋਕਾਂ ਨੂੰ ਇਹਨਾਂ ਦੀ ਅਸਲੀਅਤ ਦਾ ਪਤਾ ਚੱਲ ਗਿਆ। ਇਸ ਕਰਕੇ ਇਸ ਗਠਬੰਧਨ ਦਾ ਕੋਈ ਕਿਸੇ ਤਰ੍ਹਾਂ ਦਾ ਕੋਈ ਅਸਰ ਨਹੀਂ ਹੋਣਾ। ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹਰਿਆਣਾ ਦੇ ਵਿੱਚ ਬਣਨ ਜਾ ਰਹੀ ਹੈ ਔਰ ਬਹੁਤ ਵੱਡੇ ਬਹੁਮਤ ਨਾਲ ਬਣਨ ਜਾ ਰਹੀ ਹੈ।
ਜੇ ਆਪਾਂ ਪ੍ਰੋਫੈਸਰ ਸਾਹਿਬ ਗੱਲ ਕਰੀਏ ਰਵਿੰਦਰ ਬਲਿਆਲਾ ਦੀ, ਤੇ ਇੱਕ ਪ੍ਰੋਫੈਸਰ ਤੋਂ ਲੱਗ ਕੇ ਐਮਐਲਏ, ਐਮਐਲਏ ਦਾ ਚੇਅਰਮੈਨ, ਤੁਹਾਡੀ ਜੀਵਨੀ ਬਾਰੇ ਚਰਚਾ ਕਰੀਏ ਤੇ ਕਿਸ ਤਰ੍ਹਾਂ ਪਹੁੰਚੇ ਤੁਸੀਂ?
ਮੈਂ ਜੀ ਦੇਖੋ, ਮੈਂ ਮੇਰਾ ਪਿੰਡ ਬਲਿਆਲਾ ਰਤੀਏ ਹਲਕੇ ਦੇ ਵਿੱਚ, ਘੱਗਰ ਪਾਰ ਦਾ ਇਲਾਕਾ ਜਿਹੜਾ, ਉੱਧਰ ਬਲਿਆਲਾ ਪਿੰਡ ਆ, ਉੱਥੇ ਮੈਂ ਅੱਠਵੀਂ ਪਾਸ ਕੀਤੀ। ਫਿਰ ਮੈਂ ਟੈਨ ਪਲੱਸ ਟੂ ਰਤੀਆ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਰਤੀਆ ਤੋਂ ਕੀਤੀ। ਉਸ ਤੋਂ ਬਾਅਦ ਮੈਂ ਗ੍ਰੈਜੂਏਸ਼ਨ ਗੌਰਮੈਂਟ ਕਾਲਜ ਹਿਸਾਰ ਤੋਂ ਕੀਤੀ। ਫਿਰ ਮੈਂ ਕੁਰੂਕਸ਼ੇਤਰਾ ਯੂਨੀਵਰਸਿਟੀ ਚਲਿਆ ਗਿਆ, ਉੱਥੋਂ ਮੈਂ M A, M Phil, P H D economics ਕੀਤੀ ਅਤੇ ਮੈਂ ਉੱਥੇ ਹੀ ਨੈਟ ਪਾਸ ਕਰਕੇ ਕੁਰੂਕਸ਼ੇਤਰ ਯੂਨੀਵਰਸਿਟੀ ਦੇ ਵਿੱਚ ਹੀ ਲੈਕਚਰਰ ਲੱਗਿਆ। ਉਸੇ ਤਰ੍ਹਾਂ ਹੀ ਅੱਗੇ ਵੱਧਦਾ ਵੱਧਦਾ ਅਤੇ ਮੈਂ ਅਸ ਐਸੋਸੀਏਟ ਪ੍ਰੋਫੈਸਰ ਤੱਕ ਪਹੁੰਚਿਆ ਅਤੇ ਮੈਂ ਅੱਜ ਰਾਜਨੀਤੀ ਖੇਤਰ ਦੇ ਵਿੱਚ ਲੋਕਾਂ ਨੇ ਬੜਾ ਮਾਣ ਸਤਿਕਾਰ ਦਿੱਤਾ। ਜਦੋਂ ਉੱਥੇ ਜਾਂਦੇ ਸੀ ਲੋਕ, ਕੁਰੂਕਸ਼ੇਤਰ ਜਾਂਦੇ ਸੀਗੇ ਯੂਨੀਵਰਸਿਟੀ ਦੇ ਵਿੱਚ, ਅਤੇ ਮੈਂ ਉਹਨਾਂ ਦਾ ਕੰਮ ਹੈ ਬੜੇ ਹੀ ਸਤਿਕਾਰ ਨਾਲ, ਮਿਹਨਤ ਨਾਲ ਕਰਾਉਣ ਦਾ ਕੰਮ ਕਰਦਾ। ਲੋਕ ਮੈਨੂੰ ਆਪਣੇ ਆਪ ਹੀ ਲੈ ਆਏ ਇੱਧਰ। ਮੇਰਾ ਕੋਈ ਮਨ ਨਹੀਂ ਸੀ ਰਾਜਨੀਤੀ 'ਚ ਆਉਣ ਦਾ, ਲੇਕਿਨ ਆਪਦੇ ਆਪ ਹੀ ਲੋਕ ਇੱਧਰ ਲੈ ਆਏ, ਕਹਿੰਦੇ ਜੀ ਤੁਸੀਂ ਆਓ ਅਤੇ ਇੱਥੇ ਕੰਮ ਕਰੋ। ਅਤੇ ਮੈਂ ਪਿਛਲੇ ਦਿਨੀਂ ਤੁਹਾਨੂੰ ਪਤਾ ਹੀ ਹੈ ਚੌਦਾਂ ਤੋਂ ਉੱਨੀ ਤੱਕ ਵਿਧਾਇਕ ਵੀ ਰਿਹਾ ਅਤੇ ਲਗਾਤਾਰ ਹੁਣ ਖੇਤਰ ਦੇ ਵਿੱਚ ਸਕਰੀਆ ਅਤੇ ਆਪਣਾ ਭਾਰਤੀ ਜਨਤਾ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਅਤੇ ਉਹਦੀ ਜਿਹੜੀ ਰੀਤੀ ਉਹਦੇ ਅਨੁਸਾਰ ਕਲਿਆਣਕਾਰੀ ਯੋਜਨਾਵਾਂ ਬੀਜੇਪੀ ਦੀਆਂ, ਉਹਨਾਂ ਨੂੰ ਅੱਗੇ ਵਧਾਉਣ ਦਾ ਕੰਮ ਕਰ ਰਹੇ, ਲੋਕਾਂ ਤੱਕ ਪਹੁੰਚਾਉਣ ਦਾ ਕੰਮ ਕਰ ਰਹੇ ਹਾਂ।
ਸਿੰਘ ਸਾਹਿਬ, ਬਹੁਤ ਚੰਗੀ ਤੇ ਸਾਫ਼ ਸੁਥਰੀ ਛਵੀ ਦੇ ਤੁਸੀਂ ਇਨਸਾਨ ਹੋ, ਤੇ ਜਿਸ ਤਰ੍ਹਾਂ ਤੁਸੀਂ ਪਹਿਲਾਂ ਇਨੈਲੋ ਵੱਲੋਂ ਵਿਧਾਇਕ ਰਹੇ ਹੋ, ਤੇ ਹੁਣ ਵੀ ਤੁਸੀਂ ਤੁਹਾਨੂੰ ਕੁਝ ਪਾਰਟੀਆਂ ਦੇ ਫੋਨ ਫਾਨ ਤੇ ਆਉਂਦੇ ਹੋਣੇ ਵੀ ਤੁਸੀਂ ਆ ਜਾਓ ਸਾਡੇ ਨਾਲ, ਮੰਨ ਲਓ ਅਸੀਂ ਤੁਹਾਨੂੰ ਜਿਤਾਵਾਂਗੇ, ਟਿਕਟ ਦਿੰਦੇ ਹਾਂ, ਆਉਂਦੇ ਕੁਝ?
ਇਹ ਨਾ ਰਾਜਨੀਤਿਕ ਸਿਸਟਮ ਦਾ ਹਿੱਸਾ ਹੈ। ਇਹ ਹਰੇਕ ਸੰਗਠਨ ਹੈ, ਹਰੇਕ ਪਾਰਟੀ ਹੈ, ਆਪਣੀ ਪਾਰਟੀ ਦਾ ਵਿਸਤਾਰ ਕਰਨਾ ਚਾਹੁੰਦੇ ਹੈ ਅਤੇ ਇਸ ਕਰਕੇ ਕੋਈ ਰੂਟੀਨ ਮੈਟਰ ਹੈ, ਆਉਂਦੇ ਹੈ, ਅਗਲਾ ਤਾਂ ਕਹਿੰਦਾ ਹੀ ਹੈ, ਸਾਰੇ ਕਹਿੰਦਾ ਹੁੰਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਲੇਕਿਨ ਆਪਾਂ ਭਾਰਤੀ ਜਨਤਾ ਪਾਰਟੀ ਦੇ ਨਾਲ ਹੈ, ਭਾਰਤੀ ਜਨਤਾ ਪਾਰਟੀ ਦੇ ਸਿਪਾਹੀ ਹੈ।
ਸਟੈਂਡ ਤੇ ਖੜੇ ਤੁਸੀਂ?
ਯੈਸ, ਬਿਲਕੁਲ ਸਟੈਂਡ 'ਤੇ ਖੜ੍ਹੇ ਹਾਂ। ਅਤੇ ਕੋਈ ਕਿਸ ਤਰ੍ਹਾਂ ਵੀ ਕਹੀ ਜਾਵੇ, ਕੋਈ ਕਿੰਨੇ ਕਿੰਨਾ ਵੀ ਲਾਲਚ ਦੇਈ ਜਾਵੇ, ਲੇਕਿਨ ਆਪਾਂ ਭਾਰਤੀ ਜਨਤਾ ਪਾਰਟੀ ਦੀ ਜੋ ਵੀ ਸੋਚ ਹੈ, ਜੋ ਵਿਚਾਰਧਾਰਾ, ਉਹਦੇ ਨਾਲ ਆਪਾਂ ਸਹਿਮਤੀ ਰੱਖਦੇ ਹਾਂ ਅਤੇ ਉੱਥੇ ਖੜ੍ਹੇ ਹਾਂ।
ਪ੍ਰੋਫੈਸਰ ਸਾਹਿਬ, ਆਪਣਾ ਇਹ ਦੇਖੀਏ ਹਲਕਾ ਇਹ ਰਤੀਆ ਜਿਹੜਾ, ਇਹ ਬਿਲਕੁਲ ਪੰਜਾਬ ਦੇ ਬਾਰਡਰ ਦੇ ਉੱਤੇ ਪੈਂਦਾ ਆ, ਤੇ ਕਹਿੰਦੇ ਵੀ ਪੰਜਾਬ ਤੋਂ ਵੀ ਨਸ਼ਾ ਇੱਧਰ ਆਉਂਦਾ ਆ, ਤੇ ਕੀ ਉਸ ਨਸ਼ੇ ਉੱਤੇ ਠੱਲ ਪਾਉਣ ਵਾਸਤੇ ਕੀ ਕਦਮ ਚੱਕੇ ਜਾਣਗੇ ਜੇ ਤੁਸੀਂ ਇਹ ਕੱਲ੍ਹ ਨੂੰ ਐਮਐਲਏ ਬਣਾਉ ਬਣਦੇ ਤੇ?
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਦੋਂ ਪ੍ਰਚਾਰ ਕਰ ਰਹੇ ਸੀ ਅਤੇ ਬੜਾ ਦਾਅਵਾ ਕੀਤਾ ਸੀ ਵੀ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਲੇਕਿਨ ਅੱਜ ਤੱਕ ਨਸ਼ਾ ਉੱਥੇ ਉਵੇਂ ਚੱਲ ਰਿਹਾ। ਕਿਉਂਕਿ ਰਤੀਆ ਇਲਾਕਾ ਜਿਹੜਾ ਉਹ ਪੰਜਾਬ ਦੇ ਨਾਲ ਲੱਗਦਾ ਹੈ, ਤਾਂ ਥੋ ਇਸ ਕਰਕੇ ਇੱਧਰ ਵੀ ਦੇਰ ਸਵੇਰ ਵੇਲੇ ਕੁ ਵੇਲੇ ਜਿਹੜੇ ਉੱਧਰੋਂ ਤਸਕਰ ਹੈ ਨਸ਼ਾ ਪਹੁੰਚਾਉਣ ਦਾ ਕੰਮ ਕਰਦੇ ਆ। ਅਤੇ ਮੈਂ ਇਸ ਚੀਜ਼ ਨੂੰ ਬਹੁਤ ਗੰਭੀਰਤਾ ਨਾਲ ਇਸ 'ਤੇ ਵਿਚਾਰ ਕਰ ਰਿਹਾ ਕਿ ਇਸ ਦੇ ਉੱਤੇ ਕੰਮ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਅਤੇ ਜੇ ਪਾਰਟੀ ਨੇ ਮੈਨੂੰ ਮੌਕਾ ਦਿੱਤਾ ਤਾਂ ਮੈਂ ਆਪਣੀ ਬਹੁਤ ਹੀ ਤਨਦੇਹੀ ਨਾਲ ਇਸ 'ਤੇ ਕੰਮ ਕਰਕੇ ਇਸ ਸਮੱਸਿਆ ਤੋਂ ਨਿਜਾਤ ਪਾਉਣ ਦਾ ਕੰਮ ਕਰੂੰਗਾ।
ਪ੍ਰੋਫੈਸਰ ਸਾਹਿਬ, ਤੁਸੀਂ ਮੌਕੇ ਦੇ ਐਸਸੀ ਸੈੱਲ ਦੇ ਚੇਅਰਮੈਨ ਹੋ ਬੀਜੇਪੀ ਪਾਰਟੀ ਦੇ ਪੂਰੇ ਹਰਿਆਣਾ ਦੇ। ਜੇ ਗੱਲ ਕਰੀਏ ਤੇ ਤੁਸੀਂ ਚੇਅਰਮੈਨ ਹੋਣ ਦੇ ਨਾਤੇ ਤੇ ਕਿੰਨੇ ਕੁ ਮਾਮਲੇ ਸੁਲਝਾਏ ਤੇ ਕੀ ਉਹਨਾਂ ਵਾਸਤੇ ਕਦਮ ਚੱਕੇ ਤੁਸੀਂ, ਕੀ ਆਵਾਜ਼ ਚੱਕੀ ਉਹਨਾਂ ਦੀ?
ਸਾਡੇ ਕੋਲੇ ਬਹੁਤ ਸਾਰੀਆਂ ਕੰਪਲੇਂਟਸ ਆਉਂਦੀਆਂ, ਡਾਇਰੈਕਟ ਵੀ ਆਉਂਦੀਆਂ ਅਤੇ ਪੁਲਿਸ ਡਿਪਾਰਟਮੈਂਟ ਵੱਲੋਂ ਵੀ ਸਾਡੇ ਕੋਲੇ ਕੰਪਲੇਂਟਸ ਆਉਂਦੀਆਂ। ਜਿੰਨਾ ਵੀ ਲੋਕਾਂ ਦੀ ਕੰਪਲੇਂਟਸ ਹੁੰਦੀ ਹੈ, ਅਸੀਂ ਉਹਨਾਂ ਨੂੰ ਵੀ ਬੁਲਾਉਂਦੇ ਹਾਂ ਅਤੇ ਜਿਨ੍ਹਾਂ ਦੇ ਖਿਲਾਫ ਹੈ, ਯਾਨੀ ਅਕਿਊਜ਼ਡ, ਅਸੀਂ ਉਹਨਾਂ ਨੂੰ ਵੀ ਬੁਲਾਉਂਦੇ ਹਾਂ। ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਦੋਨਾਂ ਪੱਖਾਂ ਨੂੰ ਸੁਣ ਕੇ ਅਤੇ ਜਿਸ ਦੀ ਵੀ ਕੋਈ ਗਲਤੀ ਹੈ ਉਸ ਨੂੰ ਠੀਕ ਕਰਨ ਦਾ ਕੰਮ ਕਰੀਏ। ਇਹ ਨਹੀਂ ਹੈ ਵੀ ਕਿਸੇ ਨੇ ਕੰਪਲੇਂਟ ਕਰਤੀ ਤਾਂ ਸਿਰਫ ਉਸੇ ਦੀ ਸੁਣਵਾਈ ਕਰਨੀ ਹੈ। ਜਿੱਥੇ ਲੱਗਦਾ ਵੀ ਕੰਪਲੇਨੈਂਟ ਗਲਤ ਹੈ ਤਾਂ ਉੱਥੇ ਉਹਨੂੰ ਵੀ ਸਮਝਾਈਦਾ, ਅਤੇ ਜਿੱਥੇ ਲੱਗਦਾ ਵੀ ਅਕਿਊਜ਼ਡ ਗਲਤ ਹੈ ਤਾਂ ਉਸ ਨੂੰ ਕਾਨੂੰਨ ਦੇ ਮੁਤਾਬਕ ਜੋ ਵੀ ਉਸ ਦੇ ਖਿਲਾਫ ਕੋਈ ਕਾਰਵਾਈ ਹੁੰਦੀ ਉਹ ਵੀ ਕਰਨ ਦਾ ਕੰਮ ਕਰੀਦਾ।
ਕਿਉਂਕਿ ਜੇ ਅਸੀਂ ਆਪਾਂ ਦੇਖੀਏ ਤਾਂ ਪਿੱਛੇ ਰਤੀਆ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡਾ ਮੁੱਦਾ ਸੀ, ਕੁਝ ਗਰੀਬ ਲੋਕਾਂ ਦੇ ਘਰ ਉਜਾੜੇ ਗਏ ਸੀ। ਅਸੀਂ ਦੇਖਿਆ ਤੁਸੀਂ ਪੂਰੇ ਜ਼ੋਰ ਸ਼ੋਰ ਨਾਲ ਉਹਨਾਂ ਦਾ ਸਮਰਥਨ ਵੀ ਕੀਤਾ, ਆਵਾਜ਼ ਵੀ ਚੱਕੀ ਤੇ ਸਰਕਾਰ ਤੱਕ ਵੀ ਉਸ ਗੱਲ ਨੂੰ ਪਹੁੰਚਾਇਆ ਸੀ।
ਦੇਖੋ, ਕਮਿਸ਼ਨ ਹੈ ਜਿਹੜਾ ਉਹ ਸਰਕਾਰ ਨੇ ਅਨੁਸੂਚਿਤ ਜਾਤੀ ਦੇ ਲੋਕਾਂ ਦੇ ਹੱਕਾਂ ਦੀ ਰੱਖਿਆ ਕਰਨ ਵਾਸਤੇ ਬਣਾਇਆ, ਅਤੇ ਜਦੋਂ ਅਸੀਂ ਸੋਸ਼ਲ ਮੀਡੀਆ 'ਤੇ, ਅਖਬਾਰਾਂ ਦੇ ਵਿੱਚ ਉਹ ਖਬਰ ਸੁਣੀ, ਦੇਖੀ, ਪੜ੍ਹੀ, ਅਤੇ ਉਸ ਕਰਕੇ ਕਮਿਸ਼ਨ ਨੇ ਉਹਦਾ ਸਵਤਿਆ ਸੰਗਿਆਨ ਲਿਆ। ਕਮਿਸ਼ਨ ਨੇ ਆ ਕੇ ਸਪੋਟ ਵਿਜਿਟ ਕਰਕੇ ਉਹ ਸਾਰੀ ਜਿਹੜੀ ਘਟਨਾ ਸੀ ਉਸ ਦਾ ਸੰਗਿਆਨ ਲੈ ਕੇ ਅਤੇ ਉਸ ਦਾ ਜਾਇਜ਼ਾ ਲਿਆ ਅਤੇ ਉਸ ਦਾ ਰਿਕਾਰਡ ਹੈ ਜਿਹੜਾ ਤਲਬ ਕੀਤਾ ਅਤੇ ਉਹ ਹੀਅਰਿੰਗ ਵੀ ਕੀਤੀ। ਜਿਹੜੇ ਜਿਨ੍ਹਾਂ ਲੋਕਾਂ ਦੇ ਘਰ ਢਾਏ ਗਏ ਸੀ, ਉਹਨਾਂ ਨੂੰ ਵੀ ਬੁਲਾਇਆ ਅਤੇ ਜਿਹੜੇ ਪ੍ਰਸ਼ਾਸਨ ਦੇ ਲੋਕ ਸੀ, ਨਗਰ ਪਾਲਿਕਾ ਦੇ ਕਰਮਚਾਰੀ ਸੀ, ਮਿਊਨਿਸਪਲ ਕਮਿਸ਼ਨਰ ਸੀ, ਉਹਨਾਂ ਤੋਂ ਵੀ ਰਿਕਾਰਡ ਲੈ ਕੇ ਸਾਰੇ ਰਿਕਾਰਡ ਦੀ ਚੈਕਿੰਗ ਕੀਤੀ ਗਈ ਹੈ ਅਤੇ ਅੱਗੇ ਉਸ 'ਤੇ ਜੋ ਵੀ ਜਾਇਜ਼ ਕਾਰਵਾਈ ਹੈ, ਕਾਨੂੰਨ ਦੇ ਮੁਤਾਬਕ ਕਾਰਵਾਈ ਉਹ ਕੀਤੀ ਜਾਏਗੀ।
ਸੰਗਿਆਨ ਲਿਆ ਜਾ ਰਿਹਾ?
ਹਾਂਜੀ ਹਾਂਜੀ, ਬਿਲਕੁਲ ਸੰਗਿਆਨ ਲੈ ਰਿਹਾ।
ਬਿਲਕੁਲ। ਸਿੰਘ ਸਾਹਿਬ, ਇਹ ਸੀ ਸਾਡਾ ਸਰਦਾਰ ਰਵਿੰਦਰ ਸਿੰਘ ਬਲਿਆਲਾ ਜੀ, ਜਿਨ੍ਹਾਂ ਨੇ ਦੱਸਿਆ ਵੀ ਆਉਣ ਵਾਲੇ ਦਿਨਾਂ ਵਿੱਚ ਪਾਰਟੀ ਸਾਨੂੰ ਉਮੀਦਵਾਰ ਉਤਾਰਦੀ ਹੈ ਤੇ ਅਸੀਂ ਇਸ ਰਤੀਆ ਵਿਧਾਨ ਸਭਾ ਤੋਂ ਸੀਟ ਜਿੱਤ ਕੇ ਬੀਜੇਪੀ ਪਾਰਟੀ ਦੀ ਝ- ਝੋਲੀ ਪਾਵਾਂਗੇ ਤੇ ਹਰਿਆਣਾ ਦੇ ਵਿੱਚ ਬੀਜੇਪੀ ਸਰਕਾਰ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਵਾਂਗੇ। ਕੈਮਰਾਮੈਨ ਵਿਕਰਮਜੀਤ ਵਿੱਕੀ ਦੇ ਨਾਲ ਮੈਂ ਹਾਂ ਗਿਆਨ ਸਿੰਘ।